ਐਂਬਲੀ ਦੀ ਚੋਣ ਚੱਲ ਰਹੀ ਹੈ ਅੱਜ ਸਾਨੂੰ ਕਾਂਗਰਸ ਪਾਰਟੀ ਨੂੰ ਵੱਡਾ 파ਰੀ ਹੰਗਾਰਾ ਮਿਲ ਰਿਹਾ ਹੈ ਸਾਡੇ ਪਰਿਵਾਰ ਚ ਬਹੁਤ ਹੀ ਇੰਪੋਰਟੈਂਟ ਲੀਡਰਾਂ ਦਾ ਵਾਧਾ ਹੋ ਰਿਹਾ ਹੈ ਤੇ ਬਹੁਤ ਹੀ ਵਧੀਆ ਇਨਸਾਨ ਤੇ ਲੀਡਰ ਕਾਂਗਰਸ ਪਾਰਟੀ ਦੇ ਵੀ ਸ਼ਾਮਲ ਹੋ ਰਹੇ ਸੋ ਮੈਂ ਸਵਾਗਤ ਕਰਦਾ ਸ੍ਰੀ ਸ਼ਿਵ ਧਿਆਨ ਭਗਤ ਜੀ ਡਾਕਟਰ ਸਾਹਿਬ ਜਿਹੜੇ ਕਿ ਰਿਟਾਇਰਡ ਐਸਐਮਓ ਵੀ ਹੈ ਦੇ ਪਿਛਲੇ ਲੰਬੇ ਸਮੇਂ ਤੋਂ ਇਹ ਲਗਭਗ ਫਾਊਂਡਰ ਮੈਂਬਰ ਹੈ ਆਮ ਆਦੀ ਪਾਰਟੀ ਦੇ ਉਸ ਤੋਂ ਬਾਅਦ ਇਹ ਕੁਝ ਦੇਰ ਪਾਵੇਂ ਭਾਜਪਾ ਚ ਗਏ ਲੇਕਿਨ ਗਏ ਨਹੀਂ ਤੋਂ ਅੱਜ ਕਾਂਗਰਸ ਪਾਰਟੀ ਦੇ ਵਿੱਚ ਆਪਣੇ ਬਹੁਤ ਹੀ ਸਾਥੀਆਂ ਦੇ ਨਾਲ ਜੁਆਇਨ ਕਰ ਰਹੇ ਜਿਨ੍ਹਾਂ ਵਿੱਚ ਜੀ ਤਰਸੇਮ 바ਰੀ ਜੀ ਸਵਿੰਦਰ ਦੇਵ ਜੀ ਮੋਹਨ 달 ਜੀ ਦਸੀ ਸੋਨੂ ਜੀ ਵਿਪਨ ਆਜਨ ਮਨੋਜ ਸਤਨਾਮ ਹੁਜਾ ਅਮਿਤ ਪਗੜ ਜੀ ਜਿਹੜੇ ਕਿ ਵਾਰਡ ਦੇ ਵੀ ਪ੍ਰਧਾਨ ਹੈ ਵੈਸਟ ਹਲਕੇ ਦੇ ਵਿੱਚ ਕੀਮਤੀ ਕੇਸਰ ਜੀ ਇਹ ਵੀ ਵਾਰਡ ਪ੍ਰਧਾਨ ਹੈ ਡਾਕਟਰ ਬਰुण ਜੀ ਇਹ ਵੀ ਵਾਰਡ ਪ੍ਰਧਾਨ ਹੈ ਐਡਵੋਕੇਟ ਪਰਮਪ੍ਰੀਤ ਸਿੰਘ ਜੀ ਜਿਹੜੇ ਕਿ ਲੀਡਰ ਲੀਗਲ ਐਡਵਾਈਜ਼ਰ ਹੈ ਬੀਜੇਪੀ ਦੇ ਵਿਆਸ ਦੇਵ ਰਾਣਾ ਜੀ ਆਨੰਦ ਕਿਸ਼ੋਰ ਮਾਲੀ ਜੀ ਤੇ ਹਰੀਸ਼ ਸ਼ਰਮਾ ਜੀ ਤੇ ਸ਼ੇਖਰ ਸ਼ਰਮਾ ਜੀ ਰਵੀ ਚੋਪੜਾ ਜੀ ਜਿਹੜੇ ਕਿ ਨਵੇਂ ਸ਼ਹਿਰ ਤੋਂ ਖਾਸ ਤੌਰ ਤੇ ਬੀਜੇਪੀ ਦੇ ਲੀਡਰ ਐਸੇ ਜੁਆਇਨ ਕਰ ਲਾਏ ਬਾਕੀ ਸਾਰੇ ਲੀਡਰ ਸਹਿਬਾਨ ਸਾਡੇ ਜਲੰਧਰ ਦੇ ਐ ਜਾਰਾ-ਤਾਰ ਜਲੰਧਰ ਵੈਸਟ ਦੇ ਐ ਤੋਂ ਮੈਂ ਚਿਪ ਦੇ ਆਰ ਮਾਲੀ ਜੀ ਜਿਹੜੇ ਕਿ ਬਹੁਤ ਹੀ ਹੋਣਹਾਰ ਲੀਡਰ ਹੈ ਜਿਨ੍ਹਾਂ ਦੇ ਨਾਲ ਸਾਨੂੰ ਵੱਡਾ 파ੜੀ ਸਾਡੀ ਚੋਣ ਨੂੰ ਹੰਗਾਰਾ ਮਿਲਿਆ ਉਹਨਾਂ ਦਾ ਪਾਰਟੀ ਦੇ ਵਿੱਚ ਸਵਾਗਤ ਕਰਦਾ ਤੇ ਸਾਨੂੰ ਇਸ ਦੇ ਨਾਲ ਬੜਾ ਵੱਲ ਮਿਲਿਆ ਮੈਂ ਇਹਨਾਂ ਦਾ ਬੜਾ ਧੰਨਵਾਦੀ ਆ ਇਹ ਉਸ ਸਮੇਂ ਜਦ ਸਾਨੂੰ ਅਜੇ ਇਹ ਲੀਡਰਾਂ ਦੀ ਲੋੜ ਹੈ ਇਹ ਸਾਨੂੰ ਅੱਜ ਜੁਆਇਨ ਕਰਕੇ ਪਾਰਟੀ ਨੂੰ ਹੁਗਾਰਾ ਦੇ ਰਹੇ ਮੈਂ ਨਾਲ-ਨਾਲ ਧੰਨਵਾਦੀ ਹਾਂ ਸਰਦਾਰ ਪ੍ਰਗਟ ਸਿੰਘ ਜੀ ਤੇ ਰਜਿੰਦਰ 베ਰੀ ਜੀ ਤੇ ਹੋਰ ਸਾਰੇ ਆਪਣੇ ਲੀਡਰ ਸਾਹਿਬਾਨ ਦਾ ਜਿਨ੍ਹਾਂ ਦੀ ਰਹਿਨਮਾਈ ਦੇ ਵਿੱਚ ਜਿਨ੍ਹਾਂ ਨੇ ਮੋਟੀਵੇਸ਼ਨ ਦਿੱਤਾ ਅੱਜ ਜੀ ਵਿਦਿਆਲ ਮਾਲੀ ਜੀ ਸਾਨੂੰ ਜੁਆਇਨ ਕਰ ਰਹੇ ਮੈਂ ਮੁੱਖ ਮੰਤਰੀ ਜੀ ਨੂੰ ਬੇਨਤੀ ਕਰਾਂਗਾ ਕਿ ਬਜਾਏ ਜਨੰਦਰ ਘੁੰਮਣ ਦੇ ਉਹ ਚੰਡੀਗੜ੍ਹ ਦੇ ਵਿੱਚ ਬੈਠ ਕੇ ਆਪਣੀ ਕੁਰਸੀ ਨੂੰ ਸੰਭਾਲਣ ਉਨਾਦੀ ਸਰਕਾਰ ਤੇ ਵੱਡਾ ਭਾਰੀ ਖਤਰਾ ਮਡਰਾ ਰਿਹਾ ਹੈ। ਔਰ ਹੋ ਸਕਦਾ ਥੋੜੇ ਦਿਨਾਂ ਦੇ ਵਿੱਚ ਇਹਨਾਂ ਦੀ ਸਰਕਾਰ ਚਲਦੀ ਹੋ ਜੇ। ਕਿਉਂਕਿ ਇਹਨਾਂ ਨੇ ਕਹਿੰਦੇ ਪਏ ਨੇ ਕਿ ਅਸੀਂ ਚਲੰਦਰ ਤੇ ਨਿਤਰਜ ਜਿਹੜਾ ਹੈਗਾ MLA ਸਰਕਾਰ ਦੇ ਲੋਕ ਸਾਬਾਂਗੇ ਮਾਜਾ ਤੇ ਤੁਹਾਬਦ ਦੇ ਲੋਕ ਨੇ ਉਹਨਾਂ ਨੂੰ ਫਾਇਦਾ ਮਿਲੇਗਾ ਕਿ ਜਦੋਂ ਜਦੋਂ CM ਮੇਰੀ ਚਲੰਦਰ ਹੈ। ਉਹ ਭਾਏ ਜੇ ਕੁਰਸੀ ਬਚੇਗੀ ਤਾਂ ਪਵੰਤ ਮਾਨ ਜਿੰਦਰ ਕੁਝ ਕਰ ਸਕੇਗਾ ਕੁਰਸੀ ਦਾ ਬਚਾਵੇ ਆਪਣੇ ਕੁਰਸੀ ਨੂੰ ਖਤਰਾ ਬਣਿਆ ਹੋਇਆ ਹੈ।

ਸੀਨੀਅਰ ਮੇਅ ਰਹੀ ਹੈ ਸੀਨੀਅਰ ਡਿਪਟੀ ਮੇਅਰ ਮੇਅਰ ਉਸ ਨੂੰ ਜਿਤਾਨ ਦਾ ਹੀ ਫਾਇਦਾ ਹੈ ਅੱਜ ਇਹ ਸਰਕਾਰ ਚੱਲਦੀ ਹੋ ਰਹੀ ਹੈ ਇਹ ਜਾ ਰਹੀ ਹੈ ਇਹਨਾਂ ਦੇ ਬੰਦੇ ਨੂੰ ਜਿਤਾਨ ਦਾ ਕੋਈ ਫਾਇਦਾ ਨਹੀਂ ਇਹਨਾਂ ਦੇ ਐਮਐਲਏ ਛੱਡ-ਛੱਡ ਕੇ ਜਾ ਰਹੇ ਇਹਨਾਂ ਦੀ ਤਿਆਰੀ ਹੋ ਚੁੱਕੀ ਹੈ ਤੇ ਕੁਝ ਦਿਨਾਂ ਚ ਜਾਂ ਕੁਝ 1-2 ਮਹੀਨੇ ਦੇ ਵਿੱਚ ਇਹ ਫਾਈਨਲ ਹੋ ਜਾਣਾ ਨਹੀਂ ਪਰ ਇਹ ਨਹੀਂ ਪਰ ਇਹ ਗੱਲ ਕਹਿੰਦੇ ਆਪ ਦਾ ਐਮਐਲਏ ਹੋਏਗਾ ਫੇਸੰਦਰ ਵਿੱਚ ਤਾਂ ਕੰਮ ਹੋਏਗਾ ਇਹ ਆਪਣੀ ਜਲਦੀ ਯਾਰ ਇਹਨਾਂ ਦਾ ਗੁਮਾਨ ਬੋਲਦਾ ਹੈ ਇਹ ਹਮੇਸ਼ਾ ਇਸ ਤਰ੍ਹਾਂ ਹੀ ਕਰਦੇ ਆਂ ਇਹਨਾਂ ਨੇ ਪਹਿਲਾਂ ਐਸੀ ਆਪ ਦਾ ਐਮਐਲਏ ਸਦੀਪ ਜੀ ਤਲੁੰਗਰਾਨ ਬਣਾ ਕੇ ਕੀ ਕੱਟ ਲਿਆ ਪਹਿਲਾਂ ਐਸੀ ਰਿੰਕੂ ਨੂੰ ਐਮਪੀ ਬਣਾ ਕੇ ਕੀ ਕੱਟ ਲਿਆ ਇਹਨਾਂ ਦਾ ਤਾਂ ਇੱਥੇ ਪਤਾ ਨਹੀਂ ਕਿ ਆ ਇਹਨਾਂ ਨੂੰ ਮੁਕਤੀਸ਼ ਹੈ ਜਿਹੜਾ ਇਹਨਾਂ ਦਾ ਐਮਐਲਏ ਐਮਪੀ ਬਣਾ ਦਦੇ ਐਸੀ ਇਹਨਾਂ ਨੂੰ ਛੱਡ ਕੇ ਚਲੇ ਜਾਂਦਾ ਹੁਣ ਆ ਜਿਹੜਾ ਦੂਸਰਾ 베ਰੀ ਸਾਹ ਦੇ ਖਿਲਾਫ ਦਿੱਤੇ ਆ ਵਾ ਕੀ ਨਾਮ ਹਾ ਰਾਮਨੂ ਰੋੜੇ ਦਾ ਕੁਝ ਪਤਾ ਨਹੀਂ ਉਹਦਾ ਵੀ ਹੋ ਗਿਆ ਸਾਫਤਾਬ ਜਾ ਇਹ ਸਾਰੇ ਜਾ ਰਹੇ ਇਹ ਜੇ ਨੂੰ ਬਣਾ ਵੀ ਲਿਆ ਨੇ ਟਿਕਣਾ ਨਹੀਂ ਇਹਨੂੰ ਤਾਂ ਆਦਤ ਹੈ ਜਿਹੜਾ ਇੱਕ ਦਾ ਟੱਪ ਲਵੇ ਉਹਦਾ ਪਤਾ ਨਹੀਂ ਉਹਦੇ ਕਿੰਨੇ ਟੱਪਣੇ ਆ ਇਹ ਪਹਿਲਾਂ ਹੀ ਬੀਜੇਪੀ ਚੋਂ ਆਇਆ ਇਹਦਾ ਬਾਪੂ ਰੋਂਦਾ ਬੈਠਾ ਕਿ ਯਾਰ ਤੂੰ ਬੀਜੇਪੀ ਨਾਲ ਛੱਡ ਮੈਨੂੰ ਸਭ ਕੁਝ ਬੀਜੇਪੀ ਨੇ ਦਿੱਤਾ ਆਪਣੇ ਟੱਪਾ ਨੂੰ ਬੀਜੇਪੀ ਨੇ ਪਾੜਿਆ ਤੇ ਉਹਨੂੰ ਛੱਡਿਆ ਆ ਇਹ ਆਮ ਆਦਮੀ ਦਾ ਕਿਆ ਲੱਗਦਾ ਬੰਦਾ ਨਾਲ ਬਦਲੂ ਬੰਦਾ ਜਿਹੜਾ ਉਹਦਾ ਕੋਈ ਵਿਸ਼ਵਾਸ ਨਹੀਂ ਉਹ ਕੱਦਨ ਬਦਲੂ ਹੋ ਜਵੇ ਇਹਨੂੰ ਆਦਤ ਪੈ ਚੁੱਕੀ ਹੈ ਜਿਹੜੇ ਮਹਿੰਦਰ ਭਗਤ ਜੀ ਹੈ ਇਹ ਕਦੇ ਵੀ ਬਦਲ ਸਕਦਾ ਇਸ ਕਰਕੇ ਇਹਨੂੰ ਬਣਾ ਕੇ ਉਹ ਹੀ ਫਾਇਦਾ ਹੀ ਨਹੀਂ ਹੈ ਸੀਐਮ ਹਰਿਆਣਾ ਦਾ ਬਿਆਨ ਆਇਆ ਕਿ ਇਸ ਜਿਹੜੀ ਪਾਣੀ ਦੀ ਘਾਟ ਸੀ ਹੈ ਪੰਜਾਬ ਉਹਦਾ ਕਾਰਨ ਹੈ। ਇਹ ਪੰਜਾਬ ਨੂੰ ਪਾਣੀ ਨਹੀਂ ਮਿਲਦਾ। ਤੇ ਪੰਜਾਬ ਦੀ ਹਾਲਾਤ ਦੇਖੋ ਤੁਸੀਂ ਵੈਸਟ ਵਿੱਚ ਚਲੇ ਜਾਓ ਗੰਦਾ ਪਾਣੀ ਆ ਰਿਹਾ ਧਰਤੀ ਵਿੱਚ ਪਾਣੀ ਨਹੀਂ ਹੈ। ਤੇ ਜਿੰਨਾ ਕੁ ਹੈ ਉਹ ਕੱਢਣ ਦੇ ਵਿੱਚ ਸਮਰਥ ਹੈ ਸਰਕਾਰ ਉਹਦੀ ਕਰਕੇ ਲੋਕ ਗੰਦਾ ਪਾਣੀ ਪੀਣ ਨੂੰ ਮਜਬੂਰ ਹੈ। ਬਿਮਾਰੀਆਂ ਫੈਲ ਰਹੀਆਂ ਵੈਸਟ ਦੇ ਵਿੱਚ। ਮੈਂ ਸਭ ਤੋਂ ਵੱਡਾ ਕੰਸਰਨ ਮੇਰਾ ਇਹ ਹੈ ਕਿ ਪਰਸੋਂ ਵੈਸਟ ਹਲਕੇ ਦੇ ਵਿੱਚ ਇਹ ਸੈਂਟਰਲ ਹਲਕੇ ਦੇ ਵਿੱਚ ਇੱਕ 10:00 ਵਜੇ 7 ਲਿਆ ਕੇ ਬੰਦੇ ਨੂੰ ਘੇਰ ਲਿਆ ਤੇ ਦੁਕਾਨ ਨੂੰ ਲੁੱਟ ਕੇ ਲੈ ਗਏ ਇਹ ਹਾਲਾਤ ਵੈਸੇ ਦੇ ਆ ਤੁਹਾਨੂੰ ਪੱਤਰਕਾਰ ਸਹਿਬਾਨਾਂ ਨੂੰ ਵੀ ਬੇਨਤੀ ਕਰਦਾ ਤੁਸੀਂ ਯਾਰ ਮੇਰੇ ਪਿੱਛੇ ਤਾਂ ਜਦੇ ਬਹਿ ਜਾਂਦੇ ਇਹੇ ਜੀ ਖਬਰ ਤਾਂ ਲਾਏ ਕਰੋ ਸਾਡੇ ਨਾਲ ਤੁਸੀਂ ਦੇਖੋ ਨਾ ਮੈਂ ਵੀਡੀਓ ਦਿਖਾਉਂਦਾ ਹਾਂ ਉਹਨਾਂ ਦੀ ਵੱਡੀ ਦੁਕਾਨ ਹੈ ਦੁਕਾਨ ਦੇ ਵਿੱਚ ਆ ਕੇ ਦਾਤ ਰੱਖ ਲਿਆ ਉਹਦੇ ਗੜ ਤੇ ਤੇ ਉਹਦੇ ਅੱਲੇ ਦਾ ਪਲੇਆ ਬੰਦੇ ਨੂੰ ਬੰਦਿਆਂ ਨੇ ਅਰ 파ਰੀਦ ਕਾਂ ਲੁਕ ਲੇ ਗਏ ਪੈਸਾ ਜੋ ਵੀ ਪਿਆ ਸੀ ਇਹ ਹਾਲਾਤ ਤਾਂ ਇੱਥੇ ਹੋਏ ਵੀ ਹੈ ਮੁੱਖ ਮੰਤਰੀ ਜੀ ਨੂੰ ਮੈਂ ਬੇਨਤੀ ਕਰਦਾ ਕਿ ਜਿਨ੍ਹਾਂ ਦੇ ਡਾਕਾ ਵੱਜਿਆ ਉਹਨਾਂ ਦੇ ਘਰ ਜਾ ਕੇ ਆਓ ਉਹਨਾਂ ਦੀ ਦੁਕਾਨ ਪਰ ਜਾ ਕੇ ਆਓ ਉਹਨੂੰ ਪਤਾ ਲੱਗੇਗਾ ਜਿਲੰਦਰ ਦਾ ਹਾਲ ਕੀ ਹੈ ਤੁਸੀਂ ਬਾਹਰ ਖੋਸ਼ਹਾਲ ਜਾਂ ਕਰਕੇ ਰੋਡ ਸ਼ੋਅ ਕਰਕੇ ਜਾਂ ਬੜੇ ਪੰਜ ਤਾਰਾ ਹੋਟਲ ਬੈਠ ਕੇ ਮੁੜ ਜਾਣਾ ਉਹਦੇ ਨਾਲ ਕੀ ਬਣਨਾ ਗਰਾਸ ਰੂਟ ਤੇ ਜਿਲੰਦਰ ਦੇ ਹਾਲਾਤ ਦੇਖੋ ਗਰਾਸ ਰੂਟ ਤੇ ਜਲੰਧਰ ਦੇ ਵਿੱਚ ਡੱਕੇ ਵੱਜ ਰਹੇ ਚੈਨੀਆਂ ਫੋਰ ਜਾਂ ਰਾਤਮੇ ਕਰ ਗਿਆ ਕਿਤੇ ਦੇ ਉਹ ਬੀਬੀ ਦੀ ਇੱਥੇ ਤੇ ਬਾੜੀਆਂ ਲਾ ਲਿਗੇ ਆ ਸੁਮੇਤ ਕਰਨ ਇੱਥੇ ਤੇ ਫਾੜ ਦਿੱਤੇ ਆ ਇਹ ਹਾਲਾਤ ਜਲੰਧਰ ਦੇ ਹੋਏ ਹੋਏ ਆ ਕਿ ਮੁੱਖ ਮੰਤਰੀ ਜੀ ਜਲੰਧਰ ਆ ਰਹੇ ਬਾਰ-ਬਾਰ ਰੋਡ ショਅ ਕਰਕੇ ਚਲੇ ਜਾਣਗੇ ਬੰਦੇ ਬਣਾਣਗੇ ਬਾਹਰਲੇ ਲੱਕਿਆਂ ਤੇ ਬਟਾ ਦਾ ਬੰਦਾ ਉਹਨਾਂ ਜਾ ਕੇ ਰਾਜੀ ਨੇ ਡਾਕਟਰ ਮਾਲੀ ਜਿਆਦਾ ਬੇਤਰ ਦੱਸ ਸਕਦੇ ਆ ਬਹੁਤ ਦੇਰ ਦੇ ਪਾਣੀ ਦੇ ਮੁੱਦੇ ਤੇ ਹੀ ਹਰਿਆਣਾ ਨੇ ਐਸਪੀਐਲ ਦਾ ਮੈਂ ਪਹਿਲਾਂ ਡਾਕਟਰ ਮਾਲੀ ਜੀ ਨੂੰ ਕਹਾਂਗਾ ਕਿ ਉਹਨਾਂ ਨੇ ਸਾਡੀ ਪਾਰਟੀ ਦੀ ਜੁਆਇਨ ਕੀਤੀ ਉਹ ਵੀ ਆਪਣੇ ਵਿਚਾਰ ਤੋਂ ਨਹੀਂ ਬਿਖੇ ਤਾਂ ਕਿ ਅੱਗਲੀ ਵਾਰ ਇਹ ਰਾਜਨੀਤਿਕ ਹੁੰਦੇ ਹੈ ਐਸੀ ਇਹਨਾਂ ਦੀ ਪ੍ਰਗਟਾਹਟ ਵਿੱਚ ਨਹੀਂ ਆਣਾ ਤੇ ਐਸੀ ਕਿਸੇ ਤਰ੍ਹਾਂ ਦੇ ਆਪਸੀ ਸਕਰੋ ਵਿੱਚ ਨਹੀਂ ਪੈਣਾ ਅਸੀਂ ਸਾਡਾ ਹਿਮਾਚਲ ਦੇ ਨਾਲ ਅੱਜ ਦਾ ਪਿਆਰ ਨਹੀਂ ਹੈ ਸਦੀਆਂ ਤੋਂ ਹੈ ਇਕੱਠੇ ਵੀ ਰਹੇ ਹੈ ਇਕੱਠੇ ਵੀ ਹੈ ਇਹ ਇਸ ਕਰਕੇ ਐਸੀ ਇਹਨਾਂ ਦੇ ਜਿਹੜੇ ਭਾਜਪਾ ਦੇ ਮਨਸੂਬੇ ਹੈ ਕਿ ਸਾਡੇ ਜਿ ਫਿੱਕ ਪਵੇ ਸਾਡੇ ਵਪਾਰ ਖਤਮ ਹੋਣ ਹਿਮਾਚਲ ਦਾ ਵਪਾਰ ਖਤਮ ਕਰਨਾ ਚਾਹੁੰਦੇ ਹਿਮਾਚਲ ਵਿੱਚ ਜਦੋਂ ਤੁਸੀਂ ਕਿਸੇ ਦੂਸਰੀ ਛੇਟਾਂ ਦੇ ਬੰਦਿਆਂ ਨੂੰ ਰੋਕੋਗੇ ਤਾਂ ਉੱਥੇ ਲੋਕ ਜਾਣਾ ਬੰਦ ਕਰਨਗੇ ਉਹਦੇ ਨਾਲ ਉੱਥੇ ਦਾ ਵਪਾਰ ਹਿੱਟ ਹੋਏਗਾ ਇਹ ਇਹ ਸਾਡੇ ਵਾਸਤੇ ਇੱਕ ਅੱਛੀ ਜਗ੍ਹਾ ਹੈ ਹਿਮਾਚਲ ਘੁੰਮਣ ਵਾਸਤੇ ਇਹ ਸਾਡੇ ਰਿਸ਼ਤਿਆਂ ਨੂੰ ਖਰਾਬ ਕਰਨ ਵਾਲੇ ਅੰਸਰ ਹੈ ਜਿਹੜੇ ਕਿ ਇਸ ਤਰ੍ਹਾਂ ਦੀ ਧਨਿਆਉਣੇ ਹਰਕਤਾਂ ਕਰਦੇ ਉੱਥੇ ਦੇ ਮੁੱਖ ਮੰਤਰੀ ਜੀ ਨੂੰ ਮੈਂ ਅਪੀਲ ਕੀਤੀ ਸੀ ਉਹਨਾਂ ਨੇ ਬੜੇ ਸੰਗੀਨ ਐਕਸ਼ਨ ਜਿਹੜਾ ਕੋਈ ਐਸੀ ਗੜ ਕਰਦਾ ਉਹਨਾਂ ਤੇ ਲਏ ਹੈ ਤੇ ਲੈਣ ਬਾੜ ਨਾ ਪਾਣੀ ਦੇ ਪੁੱਤ ਤੇ ਹਰਿਆਣੇ ਨੇ ਇੱਕ ਵਾਰੀ ਫੇਰ ਇਸ ਵਾਰੀ ਅਲਦਾਰ ਆ ਗਿਆ ਪੈਸਾ ਵੀ ਸਾਡੇ ਪਾਸ ਪਾਣੀ ਹੈ ਹੀ ਨਹੀਂ ਦੇਣਾ ਕਿੱਥੇ ਦੇ